ਮੁਹੱਬਤਾਂ ਹੀ ਵੰਡੀਆਂ ਨੇ, ਇਹੀ ਰਾਜ ਹੈ। ਇਕਬਾਲ ਹੁਣੀ ਸ਼ੈਲ ਤੇ ਛਬੀਲੇ ਹੋ ਗਏ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਉੱਤੇ। ਪੇਸ਼ ਹੈ ਰਚਨਾ ਚਮਕੀਲੇ। ਹੂੰ ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ। ਉਹ ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ। ਉਹ ਸਮੇਂ ਦੀਆਂ ਮਾਰਾਂ ਕੋਲੋਂ ਬਚ ਕੇ ਰਹੀਂ, ਸਮਾਂ ਕਦੇ ਵੀ ਇੱਥੇ ਇਕਸਾਰ ਨਾ ਰਹੇ। ਵਕਤ ਹਰੇਕ ਦਾ ਬਦਲਦਾ ਜ਼ਰੂਰ, ਸਦਾ ਦਿਨ ਅਤੇ ਸਦਾ ਅੰਧਕਾਰ ਨਾ ਰਹੇ। ਉਹ ਖਾਲੀ ਟਾਣ ਖੜੇ ਹੁੰਦੇ ਆਕੜਾਂ 'ਚ ਸਿੱਧੇ, ਉਹ ਖਾਲੀ ਟਾਣ ਖੜੇ ਹੁੰਦੇ ਆਕੜਾਂ 'ਚ ਸਿੱਧੇ, ਜਿੱਥੇ ਫਲ ਲੱਗੇ ਉਹੀ ਲਚਕੀਲੇ ਹੋ ਗਏ। ਉਹ ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ। ਹੁੰਦੀ ਜਿਨ੍ਹਾਂ ਉੱਤੇ ਰੱਬ ਦੀ ਵਿਸ਼ੇਸ਼ ਕਿਰਪਾ, ਉਹਨਾਂ ਨੂੰ ਨਿਵਾਜ ਦੇ ਕੇ ਗੁਣਾਂ ਵਾਲੀ ਦਾ। ਫਿਰ ਮਿਹਨਤਾਂ ਦੇ ਨਾਲ ਉਹ ਤਰਾਸ਼ੇ ਗੁਣ ਨੂੰ ਹੀਰਾ ਬਣ ਜਾਏ, ਜੋ ਲੱਗਾ ਰਹੇ ਦਿਨ ਅਤੇ ਰਾਤ। ਕਈ ਟੁੱਟ ਕੇ ਵੀ ਹੀਰੇ ਕੋਹੇ ਨੂਰ ਕੀਮਤੀ, ਉਹ ਕਈ ਟੁੱਟ ਕੇ ਵੀ ਹੀਰੇ ਕੋਹੇ ਨੂਰ ਕੀਮਤੀ, ਕਈ ਸਾਬਤੇ ਹੀ ਚੁੱਭੇ ਜੋ ਨੁਕੀਲੇ ਹੋ ਗਏ। ਉਹ ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ। ਉਹ ਭੁੱਲ ਜਾਂਦੇ ਇੱਕ ਦਿਨ ਆਪ ਲੰਘਣਾ, ਜੋ ਦੂਜਿਆਂ ਦੇ ਰਾਹਾਂ ਵਿੱਚ ਟੋਏ ਪੱਟਦੇ। ਡੇਗਣਾ ਕਿਸੇ ਨੂੰ ਨਕਾਰਾਤਮਕ ਸੋਚ, ਉਹ ਜ਼ਿੰਦਗੀ ਦੇ ਸਫ਼ਰਾਂ ਚੋਂ ਕੀ ਹੀ ਖੱਟਦੇ। ਉਹ ਰਹੇ ਖੌਲਦੇ ਲਹੂ ਉਹ ਤਾਂ ਤੋਰਦੇ ਗਏ, ਉਹ ਰਹੇ ਖੌਲਦੇ ਲਹੂ ਉਹ ਤਾਂ ਤੋਰਦੇ ਗਏ, ਉਹੀ ਹੰਭ ਗਏ ਜਿਨ੍ਹਾਂ ਦੇ ਬਰਫੀਲੇ ਹੋ ਗਏ। ਉਹ ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿੰਨਾ ਚਮਕਾਇਆ ਉਹੀ ਚਮਕੀਲੇ ਹੋ ਗਏ।
ਨਫ਼ਰਤ ਨਾਲ ਇੱਥੇ ਫੈਲੇ ਨਫ਼ਰਤ, ਪਿਆਰ ਚਾਹੀਦਾ ਤਾਂ ਗੱਲ ਵੀ ਪਿਆਰ ਦੀ ਹੋਵੇ। ਉਸ ਬੰਦੇ ਦੀ ਚੜ੍ਹਤ ਡੱਕ ਸਕਦਾ ਹੈ ਕੌਣ, ਜਿਹਦੇ ਉੱਤੇ ਨਿਗਾਹ ਕਰਤਾਰ ਦੀ ਹੋਵੇ। ਮੁਹੱਬਤਾਂ ਹੀ ਵੰਡੀਆਂ ਨੇ ਇਹੀ ਰਾਜ਼ ਹੈ, ਮੁਹੱਬਤਾਂ ਹੀ ਵੰਡੀਆਂ ਨੇ ਇਹੀ ਰਾਜ਼ ਹੈ। ਇਕਬਾਲ ਹੋਣੀ ਸ਼ੈਲ ਤੇ ਸ਼ਬੀਲੇ ਹੋ ਗਏ। ਉਹ ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਇਹ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਉਹ ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। Thank you.